ਹਾਂਜੀ ਦੋਸਤੋ, ਤਾਂ ਜਿਵੇਂ ਤੁਸੀਂ ਸਾਡਾ ਥੰਬਨੇਲ ਦੇਖ ਰਹੇ ਸੀਗੇ, ਤਾਂ ਇਹਦੇ ਵਿੱਚ ਤੁਹਾਨੂੰ ਇਹ ਸ਼ਾਇਦ ਕਈਆਂ ਨੂੰ ਨਵੀਂ ਜਿਹੀ ਗੱਲ ਲੱਗੀ ਹੋਊਗੀ, ਪਰ ਜਿਵੇਂ ਜਿਵੇਂ ਦੁਨੀਆ ਬਦਲ ਰਹੀ ਹੈ ਜਾਂ ਸਾਡੇ ਸੰਸਾਰ ਦੇ ਵਿੱਚ ਨਵੇਂ-ਨਵੇਂ ਬਦਲਾਅ ਆ ਰਹੇ ਨੇ, ਖਾਸ ਕਰਕੇ ਟੈਕਨੋਲੋਜੀ ਦੇ ਖੇਤਰ ਵਿੱਚ ਬਦਲਾਅ ਆ ਰਹੇ ਨੇ, ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਸ ਤਰ੍ਹਾਂ ਦੀ ਗੱਲਾਂ ਜਾਂ ਇਸ ਤਰ੍ਹਾਂ ਦੇ ਵਾਕਿਆ ਜਿਹੜੇ ਨੇ ਸਾਨੂੰ ਇਹ ਦੇਖਣ ਨੂੰ ਮਿਲਣਗੇ। ਤੇ ਇਹ ਹੈ ਕੀ ਅਸਲ ਦੇ ਵਿੱਚ, ਜਿਵੇਂ ਤੁਸੀਂ ਦੇਖਿਆ ਵੀ virtual gang rape ਹੈ ਨਾ, ਜਿਹੜਾ gang rape ਸ਼ਬਦ ਹੈ ਨਾ, ਵੈਸੇ ਤਾਂ ਚਲੋ ਸਾਡੇ ਸਮਾਜ ਦੇ ਉੱਪਰ ਇੱਕ ਪ੍ਰਕਾਰ ਦਾ ਇਹ ਕਲੰਕ ਨੁਮਾ ਸ਼ਬਦ ਹੈ, ਤੇ ਪਰ ਚਲੋ ਇਹਦੇ ਬਾਰੇ ਆਪਾਂ ਡਿਸਕਸ ਕਰਦੇ ਹਾਂ, ਗੱਲ ਕਰਦੇ ਹਾਂ, ਠੀਕ ਹੈ। ਇੱਕ ਨਵਾਂ ਮਤਲਬ ਨਵਾਂ ਸਾਡੇ ਸਾਹਮਣੇ ਇੱਕ ਨਵੀਂ ਚੀਜ਼ ਆਈ ਹੈਗੀ, virtual gang rape ਜਿਹੜਾ ਹੋਇਆ ਹੈਗਾ। ਤਾਂ ਇਹ ਮੈਂ ਅਖਬਾਰ ਦੇ ਵਿੱਚ ਜਦੋਂ ਪੜ੍ਹ ਰਿਹਾ ਸੀ ਤਾਂ ਮੈਂ ਸੋਚਿਆ ਵੀ ਚਲੋ ਇਹਦੇ ਬਾਰੇ ਚਰਚਾ ਕਰਨੀ ਚਾਹੀਦੀ। ਕਾਫੀ ਸਾਰੀ ਵੀਡੀਓਜ਼ ਜਿਹੜੀਆਂ ਇੰਗਲਿਸ਼ ਤੇ ਹਿੰਦੀ 'ਚ ਤਾਂ ਬਣ ਚੁੱਕੀਆਂ ਸੀ, ਪਰ ਪੰਜਾਬੀ ਦੇ ਵਿੱਚ ਇਹ ਨਹੀਂ ਸੀਗੀਆਂ। ਤਾਂ ਮੈਂ ਸੋਚਿਆ ਵੀ ਚਲੋ ਆਪਾਂ ਆਪਣੇ ਸਟੂਡੈਂਟਸ ਦੇ ਨਾਲ ਇਹਦੀ ਚਰਚਾ ਕਰਦੇ ਹਾਂ, ਡਿਸਕਸ ਕਰਦੇ ਹਾਂ, ਕਿਉਂਕਿ ਪੰਜਾਬੀ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਸੀ ਅਜੇ ਤੱਕ। ਤਾਂ ਮੈਂ ਸੋਚਿਆ ਵੀ ਚਲੋ ਕਰਦੇ ਹਾਂ ਆਪਾਂ। ਤਾਂ ਮੈਂ ਜਿਹੜੀ ਇਹ ਨਿਊਜ਼ ਜਿਹੜੀ ਪੜ੍ਹੀ ਸੀ, ਦੇਖੋ ਆਮ ਤੌਰ ਤੇ ਭਾਰਤ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ gang rape ਦੀਆਂ ਜਾਂ ਰੇਪਸ ਵਗੈਰਾ ਸਾਨੂੰ ਦੇਖਣ ਨੂੰ ਮਿਲਦੀਆਂ ਨੇਗੀਆਂ, ਪਰ ਉਹ ਫਿਜ਼ੀਕਲ ਰੇਪ ਅਸੀਂ ਕਿਹਨੂੰ ਮੰਨਦੇ ਹਾਂ? ਜਿਹਦੇ ਵਿੱਚ ਫਿਜ਼ੀਕਲ ਟੱਚ ਹੁੰਦਾ ਹੈਗਾ। ਪਰ ਜਿਹੜਾ ਇਸ ਪ੍ਰਕਾਰ ਦਾ ਜਿਹੜਾ ਰੇਪ ਹੋਇਆ ਹੈਗਾ ਜਾਂ ਇਸ ਪ੍ਰਕਾਰ ਦਾ ਜਿਹੜਾ ਦੁਸ਼ਕਰਮ ਕੀਤਾ ਗਿਆ ਹੈਗਾ, ਉਹਦੇ ਵਿੱਚ ਸਾਨੂੰ ਫਿਜ਼ੀਕਲ ਟੱਚ ਨਹੀਂ ਦੇਖਣ ਨੂੰ ਮਿਲਦਾ ਹੈਗਾ, ਜਿਹਨੂੰ ਅਸੀਂ virtual gang rape ਦਾ ਨਾਮ ਦਿੰਦੇ ਹਾਂ। ਤੇ ਮੈਂ ਜਦੋਂ ਅਖਬਾਰ ਪੜ੍ਹ ਰਿਹਾ ਸੀਗਾ, ਦੇ ਦੈਨਿਕ ਭਾਸਕਰ ਅਖਬਾਰ ਹੈ, ਉਹਦੀ ਰਿਪੋਰਟ ਹੈਗੀ ਇਹ, ਤਾਂ ਮੈਂ ਦੇਖਿਆ 2-3 ਦਿਨ ਪਹਿਲਾਂ ਦੀ ਗੱਲ ਹੈ ਇਹ, ਵਰਚੁਅਲ ਰਿਐਲਿਟੀ ਕਹਿੰਦਾ ਬ੍ਰਿਟਿਸ਼ ਪੁਲਿਸ ਜਿਹੜੀ ਮਾਮਲੇ ਦੀ ਜਾਂਚ ਕਰ ਰਹੀ ਹੈ। ਕਿਸ ਮਾਮਲੇ ਦੀ ਜਾਂਚ ਕਰ ਰਹੀ ਹੈ? Metaverse. Metaverse ਇੱਕ ਫੇਸਬੁੱਕ ਦੀ ਫੀਚਰ ਹੈ, ਫੇਸਬੁੱਕ ਦਾ ਫੀਚਰ ਹੈ। ਤੁਸੀਂ ਕਈਆਂ ਨੇ, ਜੇ ਤੁਸੀਂ ਟੈਕਨੋਲੋਜੀ ਨਾਲ ਅਪਡੇਟ ਹੈਗੇ ਤਾਂ ਅੱਜ ਕੱਲ੍ਹ ਤੁਸੀਂ ਜਾਣਦੇ ਹੋਵੋਗੇ ਫੇਸਬੁੱਕ ਨੇ ਆਪਣਾ ਨਾਮ ਜਿਹੜਾ ਮੈਟਾ ਰੱਖਿਆ ਹੈਗਾ। ਤਾਂ Metaverse ਪਰ ਵਰਚੁਅਲ ਅਵਤਾਰ ਸੇ ਦੁਸ਼ਕਰਮ, ਪਹਿਲੀ ਵਾਰੀ ਪੁਲਿਸ ਜਾਂਚ ਹੈ। ਦੇਖੋ ਇਹ ਕੀ ਹੋਇਆ ਵੀ ਲੰਡਨ ਦੇ ਵਿੱਚ ਨਾ ਇੱਕ 16 ਸਾਲ ਦੀ ਲੜਕੀ ਸੀ, ਇਹਦੇ ਬਾਰੇ ਆਪਾਂ ਡਿਸਕਸ ਕਰਦੇ ਹਾਂ Metaverse ਕੀ ਹੁੰਦਾ ਹੈਗਾ। ਤਾਂ 16 ਸਾਲ ਦੀ ਲੜਕੀ ਸੀ, ਉਹ ਨਾ ਇੱਕ ਜਿਵੇਂ Metaverse ਦੇ ਵਿੱਚ ਇੱਕ ਰਿਐਲਿਟੀ ਦੁਨੀਆ ਹੈ, ਮਤਲਬ ਉਹ ਰਿਐਲਿਟੀ ਤਰ੍ਹਾਂ ਫੀਲ ਹੁੰਦੀ ਹੈ, ਪਰ ਐਕਚੁਅਲ ਦੇ ਵਿੱਚ ਉਹ ਰਿਐਲਿਟੀ ਨਹੀਂ ਹੈਗੀ, ਉਹ ਵਾਸਤਵਿਕ ਦੁਨੀਆ ਹੈ। ਤਾਂ ਉਹਦੇ ਵਿੱਚ ਵਿਅਕਤੀ ਜਾ ਕੇ ਬਿਲਕੁਲ ਉਸੇ ਤਰ੍ਹਾਂ ਦਾ ਫੀਲ ਕਰਦਾ ਹੁੰਦਾ ਹੈ ਜਿਵੇਂ ਉਹ ਅਸਲੀ ਦੇ ਵਿੱਚ ਉੱਥੇ ਵਿਚਰ ਰਿਹਾ ਹੈ। ਇੱਕ ਕਲਪਨਿਕ ਦੁਨੀਆ ਹੈਗੀ। ਤੇ ਉਹ ਕਲਪਨਿਕ ਦੁਨੀਆ ਦੇ ਵਿੱਚ ਜਾਂਦੇ ਜਾਂਦੇ ਜਦੋਂ ਉਹ ਉਹਦੇ ਅੰਦਰ ਗਈ, ਤਾਂ ਕਿਉਂਕਿ ਉੱਥੇ ਉਹਨੂੰ ਆਪਣਾ ਪ੍ਰਤੀਰੂਪ ਦੇਖਣ ਨੂੰ ਮਿਲਿਆ, ਦੇਖਣ ਨੂੰ ਕੀ ਮਿਲਿਆ, ਉਹਨੇ ਆਪਣਾ ਪ੍ਰਤੀਰੂਪ ਤਿਆਰ ਕੀਤਾ ਤੇ ਉਸ ਦੇ ਵਿੱਚ ਜਾ ਕੇ ਉਹ ਗੇਮ ਖੇਡ ਰਹੀ ਸੀ ਜਾਂ ਕੋਈ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰ ਰਹੀ ਸੀਗੀ, ਜੋ ਵੀ ਕਰ ਰਹੀ ਸੀ ਉਹ, ਪਰ ਉੱਥੇ ਉਹਦੇ ਨਾਲ ਕੀ ਹੋਇਆ, ਉੱਥੇ ਉਹਦੇ ਨਾਲ ਜ਼ਿਆਦਤੀ ਹੋਈ ਇਸ ਪ੍ਰਕਾਰ ਦੀ। ਤਾਂ ਇਹਦੇ ਪਹਿਲੀ ਵਾਰੀ ਪੁਲਿਸ ਦੇ ਕੋਲੇ ਮਾਮਲਾ ਆਇਆ ਸੀ, ਪਰ ਇਸ ਤੋਂ ਬਾਅਦ ਪੁਲਿਸ ਇਹਦੀ ਜਾਂਚ ਕਰ ਰਹੀ ਹੈ। ਪਹਿਲੀ ਵਾਰ ਕਿਸੇ ਮਾਮਲੇ ਦੀ ਜਾਂਚ ਕੀਤੀ ਗਈ ਹੈ ਵਰਚੁਅਲ ਜਿਹੜਾ ਇਸ ਪ੍ਰਕਾਰ ਦਾ ਮਾਮਲਾ ਆਇਆ ਹੈਗਾ। ਪਰ ਇੱਕ ਕਹਿੰਦੇ ਹੋਰ ਵੀ ਕੇਸ ਹੋਇਆ ਸੀਗਾ 2022 ਦੇ ਵਿੱਚ ਵੀ, ਇੱਕ 43 ਸਾਲ ਦੀ ਇੱਕ ਲੇਡੀ ਸੀਗੀ, ਉਹ ਵੀ ਉਹਦੇ ਨਾਲ ਵੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਇਹ ਵਾਪਰ ਚੁੱਕੀ ਹੈ। ਤਾਂ ਪਹਿਲਾਂ ਵੀ ਇੱਕ ਵਾਰ 23 43 ਸਾਲ ਦੀ ਹੋਇਆ ਸੀਗਾ, ਇਸ ਤੋਂ ਬਾਅਦ ਫਿਰ ਜਾ ਕੇ ਅੱਜ ਇਹ ਆਇਆ ਹੈਗਾ। ਪਰ ਹੁਣ ਸਮੱਸਿਆ ਇਹ ਆਂਦੀ ਹੈ ਵੀ ਜਿਵੇਂ ਜਦੋਂ ਅਸੀਂ ਰਿਐਲਿਟੀ 'ਚ ਵੀ ਦੇਖਦੇ ਹਾਂ ਜਾਂ ਰਿਐਲਿਟੀ ਸਾਨੂੰ ਇਸ ਪ੍ਰਕਾਰ ਦੀ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇਗੀਆਂ, ਤਾਂ ਉੱਥੇ ਫਿਰ ਅਲੱਗ-ਅਲੱਗ ਪ੍ਰਕਾਰ ਦੇ ਕਾਨੂੰਨ ਬਣੇ ਹੋਏ ਨੇ, ਤਾਂ ਉਸ ਕਾਨੂੰਨ ਦੇ ਅਕੋਰਡਿੰਗ ਉਹਨੂੰ ਸਜ਼ਾ ਮਿਲਦੀ ਹੈ। ਪਰ ਇੱਥੇ ਸਮੱਸਿਆ ਇਹ ਹੈ ਵੀ ਜਿਹੜੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਜਾਂ ਜਿਹੜੀ ਕਾਲਪਨਿਕ ਦੁਨੀਆ ਹੈਗੀ, ਜੇ ਤੁਹਾਡੇ ਨਾਲ ਉੱਥੇ ਜਾ ਕੇ ਕੁਝ ਹੁੰਦਾ ਹੈਗਾ ਤਾਂ ਉਹ ਕਿਹੜੇ ਕਾਨੂੰਨ ਦੇ ਅਕੋਰਡਿੰਗ ਆਊਗਾ ਜਾਂ ਉਹ ਕਿਹੜੇ ਮਤਲਬ ਦੋਸ਼ ਦੇ ਤਹਿਤ ਉਸ ਵਿਅਕਤੀ ਨੂੰ ਸਜ਼ਾ ਦਿੱਤੀ ਜਾਊਗੀ ਜਿਹਨੇ ਇਹ ਕਰਿਆ ਹੈਗਾ, ਕਿ ਉਹਨੂੰ ਸਜ਼ਾ ਵਰਚੁਅਲ ਦਿੱਤੀ ਜਾਊਗੀ ਜਾਂ ਉਹਨੂੰ ਅਸਲੀਅਤ ਦੀ ਸਜ਼ਾ ਮਿਲੂਗੀ, ਹਨਾ? ਪਰ ਕਿਤੇ ਨਾ ਕਿਤੇ ਜੇ ਮੰਨ ਲਓ ਫਿਜ਼ੀਕਲ ਟੱਚ ਵੀ ਨਹੀਂ ਹੋਇਆ ਹੈਗਾ, ਤਾਂ ਕਿਤੇ ਨਾ ਕਿਤੇ ਤੁਹਾਡੇ ਇਹ ਇਮੋਸ਼ਨਸ ਦੇ ਨਾਲ ਤਾਂ ਜੁੜਿਆ ਹੋਇਆ ਨਾ। ਹੁਣ ਸ਼ਬਦ ਹੀ ਮਤਲਬ ਇਸ ਤਰ੍ਹਾਂ ਦਾ ਇਹ ਵੀ ਜਿਹੜਾ ਤੁਹਾਡੇ ਇਮੋਸ਼ਨਸ ਨੂੰ ਟੱਚ ਕਰੂਗਾ, ਖਾਸ ਕਰਕੇ ਔਰਤਾਂ ਦੇ ਨਾਲ ਜਿਹੜੇ ਇਸ ਤਰ੍ਹਾਂ ਦੇ ਇਮੋਸ਼ਨ ਜੁੜੇ ਹੁੰਦੇ ਨੇ, ਤਾਂ ਉਹਨੂੰ ਟੱਚ ਕਰੂਗਾ ਕਿਤੇ ਨਾ ਕਿਤੇ ਇਹ, ਹਨਾ? ਭਾਵੇਂ ਫਿਜ਼ੀਕਲ ਤੌਰ ਤੇ ਉਹਦੇ ਨਾਲ, ਉਸ ਲੜਕੀ ਦੇ ਨਾਲ ਇਸ ਤਰ੍ਹਾਂ ਦਾ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਉਹਦੀ ਇਮੋਸ਼ਨਸ ਦੇ ਨਾਲ ਤਾਂ ਛੇੜਛਾੜ ਹੋਈ ਹੈ ਨਾ। ਤੇ ਜਿਹੜੇ ਵਿਅਕਤੀ ਜਦੋਂ ਇਸ ਤਰ੍ਹਾਂ ਦੀ ਵਰਚੁਅਲ ਦੁਨੀਆ ਦੇ ਵਿੱਚ ਇਸ ਪ੍ਰਕਾਰ ਦਾ ਕਰ ਸਕਦੇ ਨੇ, ਤਾਂ ਉਹਨਾਂ ਵਾਸਤੇ ਪੋਸੀਬਿਲਿਟੀ ਇਹ ਵੀ ਹੈਗੀ ਵੀ ਉਹ ਅਸਲੀ ਸੰਸਾਰ ਦੇ ਵਿੱਚ ਤਾਂ ਇਸ ਤਰ੍ਹਾਂ ਦਾ ਕਰ ਸਕਦੇ ਨੇ ਨਾ। ਤੇ ਇਹ ਬੜਾ ਇੱਕ ਬਹਿਸ ਦਾ ਵਿਸ਼ਾ ਹੈਗਾ, ਤੁਸੀਂ ਇਸ ਬਾਰੇ ਆਪਣੀ ਰਾਏ ਜਿਹੜੀ ਹੈ ਕਮੈਂਟ ਬਾਕਸ 'ਚ ਦੇ ਸਕਦੇ ਹੋ। ਆਪਾਂ ਥੋੜਾ ਜਿਹਾ ਇਸ ਚੀਜ਼ ਬਾਰੇ ਜਾਣ ਲੈਂਦੇ ਹਾਂ ਵੀ ਹੁੰਦਾ ਕਿਵੇਂ ਹੈ, ਠੀਕ ਹੈ ਜੀ। ਆਪਾਂ ਇਹਦੇ ਬਾਰੇ ਡਿਸਕਸ ਕਰਦੇ ਹਾਂ ਵੀ Metaverse ਅਸਲ ਦੇ ਵਿੱਚ ਕੀ ਹੈ। ਦੇਖੋ, ਜਿਹੜਾ Metaverse ਸ਼ਬਦ ਹੈ ਨਾ, ਇਹ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਹੈਗਾ। ਤਾਂ ਮਾਰਕ ਜ਼ੁਕਰਬਰਗ ਦੀ ਜਿਹੜੀ ਕੰਪਨੀ ਹੈ ਫੇਸਬੁੱਕ ਹੈ, ਕਾਫੀ ਨਾਮੀ ਕੰਪਨੀ ਹੈ ਦੁਨੀਆ ਦੇ ਵਿੱਚ। ਤੁਸੀਂ ਵੀ ਕੋਈ ਨਾ ਕੋਈ ਰੂਪ ਦੇ ਵਿੱਚ ਕਦੇ ਨਾ ਕਦੇ ਇਹਦਾ ਜਿਹੜਾ ਇਸਤੇਮਾਲ ਜਿਹੜਾ ਕੀਤਾ ਹੋਊਗਾ ਫੇਸਬੁੱਕ ਦਾ। ਤਾਂ ਇਹਨੇ ਆਪਣੀ ਕੰਪਨੀ ਦਾ ਨਾਮ ਜਿਹੜਾ ਸੀ 2021 ਦੇ ਵਿੱਚ ਮੇਟਾ ਰੱਖਿਆ ਸੀਗਾ। ਇਹ ਕਹਿੰਦਾ ਵੀ ਅਸੀਂ Metaverse ਦੇ ਨਾਮ ਨਾਲ ਜਾਣਾ ਚਾਹੁੰਦੇ ਸੀ ਵੀ ਸਾਨੂੰ Metaverse ਦੇ ਨਾਮ ਨਾਲ ਜਾਣਿਆ ਜਾਵੇ। ਹੁਣ ਜਿਹੜਾ Metaverse ਹੈ, ਇਹ ਕੀ ਹੈਗਾ? ਤਾਂ 1992 ਦੇ ਵਿੱਚ ਇੱਕ ਲੇਖਕ ਹੋਏ ਨੇ ਨੀਲ ਸਟੀਫਸਨ। ਨੀਲ ਸਟੀਫਸਨ ਦੀ ਇੱਕ ਮਤਲਬ ਬੁੱਕ ਆਈ ਸੀਗੀ, ਉਹਦੇ ਵਿੱਚ ਉਹਨਾਂ ਨੇ ਬੁੱਕ ਦਾ ਨਾਮ ਕੀ ਸੀ? Snow crash. Snow crash ਉਹਨਾਂ ਦਾ ਇੱਕ ਨਾਵਲ ਸੀਗਾ। ਉਸ ਦੇ ਵਿੱਚ ਉਹਨਾਂ ਨੇ ਪਹਿਲੀ ਵਾਰੀ Metaverse ਸ਼ਬਦ ਦਾ ਇਸਤੇਮਾਲ ਜਿਹੜਾ ਸੀ ਕੀਤਾ ਸੀਗਾ। ਤਾਂ Metaverse ਦੇ ਵਿੱਚ ਹੈ ਕੀ ਸੀ ਅਸਲ ਦੇ ਵਿੱਚ? ਜਿਵੇਂ ਤੁਸੀਂ ਪਿਕਚਰ ਇੱਥੇ ਦੇਖ ਰਹੇ ਹੋਵੋਗੇ ਵੀ ਇਹ ਨਾ ਇੱਕ ਕਾਲਪਨਿਕ ਦੁਨੀਆ ਹੈ, ਠੀਕ ਹੈ, ਕਾਲਪਨਿਕ ਦੁਨੀਆ ਹੈ ਜਿਹਦੇ ਵਿੱਚ ਇੱਕ ਵਰਚੁਅਲ ਸੰਸਾਰ ਹੈਗਾ, ਇੱਕ ਕਾਲਪਨਿਕ ਸੰਸਾਰ ਹੈਗਾ। ਤਾਂ ਤੁਸੀਂ ਆਪਣੇ ਦਿਮਾਗ ਨੂੰ ਉਸ ਸੰਸਾਰ ਦੇ ਵਿੱਚ ਲੈ ਕੇ ਜਾ ਸਕਦੇ ਹੋ ਜਾਂ ਆਪਣੇ ਆਪ ਨੂੰ ਤੁਸੀਂ ਉਸ ਸੰਸਾਰ ਦੇ ਵਿੱਚ ਲੈ ਕੇ ਜਾ ਸਕਦੇ ਹੋ। ਤੁਹਾਡਾ ਮਾਈਂਡ ਉੱਥੇ ਪ੍ਰੈਜ਼ੈਂਟ ਹੋਊਗਾ, ਪਰ ਤੁਸੀਂ ਉੱਥੇ ਪ੍ਰੈਜ਼ੈਂਟ ਨਹੀਂ ਹੋਵੋਗੇ। ਇਹਦਾ ਮਤਲਬ ਕਿ ਤੁਹਾਡਾ ਦਿਮਾਗ ਇਕੱਲਾ ਹੋਊਗਾ, ਤੁਸੀਂ ਇੱਥੇ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਬੈਠ ਕੇ ਤੁਸੀਂ ਇਸ ਵਰਚੁਅਲ ਦੁਨੀਆ ਦਾ ਜਿਹੜਾ ਆਨੰਦ ਉਹ ਮਾਣ ਸਕਦੇ ਹੋ। ਤਾਂ ਇਹ ਹੁਣ ਇਸ ਗੱਲ ਨੂੰ ਇਸ ਤਰੀਕੇ ਨਾਲ ਸਮਝਿਆ ਜਾ ਸਕਦਾ ਵੀ ਮੰਨ ਲਓ ਤੁਸੀਂ ਕਿਸੇ ਫੋਰਨ ਦੀ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਹੋਵੋਗੇ ਤੇ ਪਰ ਤੁਸੀਂ ਹੈਗੇ ਹੋ ਇੰਡੀਆ ਦੇ ਵਿੱਚੋਂ। ਹੁਣ ਇੰਡੀਆ ਤੋਂ ਜਾ ਕੇ ਉੱਥੇ ਤਾਂ ਮੰਨ ਲਓ ਪੋਸੀਬਿਲਿਟੀ ਨਹੀਂ ਹੈਗੀ ਅਸੀਂ ਉੱਥੇ ਜਾ ਕੇ ਪੜ੍ਹਾਈ ਕਰਾਂਗੇ, ਪਰ ਤੁਹਾਡਾ ਦਿਮਾਗ ਉੱਥੇ ਹੋਊਗਾ। ਤੁਸੀਂ ਫਿਜ਼ੀਕਲ ਤੌਰ ਤੇ ਇੰਡੀਆ ਦੇ ਵਿੱਚ ਹੋਵੋਗੇ, ਪਰ ਤੁਸੀਂ ਅਮਰੀਕਾ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ ਜਾ ਕੇ ਪੜ੍ਹਾਈ ਕਰ ਰਹੇ ਹੋਵੋਗੇ, ਪਰ ਤੁਹਾਨੂੰ ਫੀਲ ਬਿਲਕੁਲ ਉਸੇ ਤਰ੍ਹਾਂ ਹੀ ਆਊਗਾ ਵੀ ਜਿਵੇਂ ਤੁਸੀਂ ਸੱਚੀ ਮੁੱਚੀ ਕਲਾਸ ਲਾ ਰਹੇ ਹੋਵੋਗੇ ਉੱਥੇ, ਠੀਕ ਹੈ। ਜਿਵੇਂ ਆਪਾਂ ਵੀ ਚਲੋ ਲਾਈਵ ਕਲਾਸਾਂ ਲਾਉਂਦੇ ਹਾਂ, ਪਰ ਇੱਥੇ ਸਾਨੂੰ ਫੀਲ ਉਸ ਪ੍ਰਕਾਰ ਦਾ ਨਹੀਂ ਆਉਂਦਾ ਵੀ ਸੱਚੀ ਮੁੱਚੀ ਅਸੀਂ ਕਲਾਸ ਲਾ ਰਹੇ ਹੈਗੇ। ਸਾਡਾ ਧਿਆਨ ਜਿਹੜਾ ਹੋਊਗਾ, ਸਾਡਾ ਦਿਮਾਗ ਜਿਹੜਾ ਹੋਊਗਾ ਨਾ, ਬਿਲਕੁਲ ਉਸੇ ਤਰ੍ਹਾਂ ਹੀ ਫੀਲ ਕਰਾਊਗਾ ਜਿਵੇਂ ਅਸੀਂ ਐਕਚੁਅਲ ਦੇ ਵਿੱਚ ਕਰ ਰਹੇ ਹਾਂ। ਤਾਂ ਇਹ ਸਾਡੀ ਵਰਚੁਅਲ ਦੁਨੀਆ ਹੈਗੀ, ਇੱਕ ਹੁਣ ਜਿਹੜਾ ਸਾਡਾ ਵਰਚੁਅਲ ਸੰਸਾਰ ਹੈ, ਇਹ Metaverse ਹੈ ਜਿਹੜਾ, ਤਾਂ ਇੱਕ ਪ੍ਰਕਾਰ ਦਾ ਇਹ ਕਾਲਪਨਿਕ ਦੁਨੀਆ ਹੈਗੀ। ਇਹਦੇ ਵਿੱਚ ਨਾ ਅਸੀਂ ਨਾਰਮਲ ਕੰਡੀਸ਼ਨ ਦੇ ਵਿੱਚ ਤਾਂ ਜਾ ਨਹੀਂ ਸਕਦੇ ਹੈਗੇ, ਤਾਂ ਫਿਰ ਇਹਦੇ ਲਈ ਹਾਈ ਸਪੀਡ ਇੰਟਰਨੈਟ ਦੀ ਲੋੜ ਪੈਂਦੀ ਹੈ ਤੇ ਇਹਦੇ ਵਾਸਤੇ ਇੱਕ ਪਾਰਟਿਕੂਲਰ ਡਿਵਾਈਸ ਦੀ ਲੋੜ ਪੈਂਦੀ ਹੈ। ਤਾਂ ਉਸ ਡਿਵਾਈਸ ਦੀ ਮਦਦ ਦੇ ਨਾਲ ਤੇ ਤੁਸੀਂ ਜਿਹੜਾ ਹਾਈ ਸਪੀਡ ਇੰਟਰਨੈਟ ਹੈਗਾ, ਤੁਸੀਂ ਦੇਖੋ ਵੀ ਟੈਕਨੋਲੋਜੀ ਕਿਵੇਂ ਕਿਵੇਂ ਆਪਣਾ ਰੂਪ ਬਦਲ ਰਹੀ ਹੈ। ਪਹਿਲਾਂ ਅਸੀਂ 4G ਦੀ ਦੁਨੀਆ 'ਚ ਸੀਗੀ, ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਾਲ ਪੂਰੀ ਸਾਡੀ ਸਰਕਾਰਾਂ ਦੀ ਵੀ ਪਲੈਨਿੰਗਸ ਹੈ, ਕੰਪਨੀਆਂ ਦੀ ਪਲੈਨਿੰਗ, ਅਸੀਂ 5G ਲੈ ਕੇ ਆ ਜਾਈਏ। ਤਾਂ ਇਸ 5G ਆਉਣ ਤੋਂ ਬਾਅਦ ਤੁਸੀਂ ਦੇਖੋਗੇ ਵੀ ਤੁਹਾਡੇ ਵਾਸਤੇ ਨਾ ਜਿਹੜੀ ਅੱਜ ਗੱਲ ਆਪਾਂ ਕਰ ਰਹੇ ਹਾਂ, ਤੁਹਾਨੂੰ ਅੱਜ ਤਾਂ ਇਹ ਗੱਲ ਬੜੀ ਅਜੀਬ ਜਿਹੀ ਲੱਗ ਰਹੀ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਬਿਲਕੁਲ ਨਾਰਮਲ ਤੁਹਾਨੂੰ ਲੱਗੂਗੀ ਗੱਲ ਇਹ ਵੀ Metaverse, ਯਾਰ ਜਾਣਦੇ ਅਸੀਂ Metaverse ਬਾਰੇ, ਵਰਚੁਅਲ ਦੁਨੀਆ ਬਾਰੇ ਜਾਣਦੇ ਹਾਂ ਅਸੀਂ, ਆਰਟੀਫੀਸ਼ੀਅਲ ਇੰਟੈਲੀਜੈਂਸ ਬਾਰੇ ਜਾਣਦੇ ਹੈਗੇ। ਸਾਨੂੰ ਇਸ ਪ੍ਰਕਾਰ ਦੇ ਨਵੇਂ-ਨਵੇਂ ਸ਼ਬਦ ਦੇਖਣ ਨੂੰ ਮਿਲ ਰਹੇ ਨੇ ਜਾਂ ਨਵੇਂ-ਨਵੇਂ ਸ਼ਬਦ ਜਿਹੜੇ ਸੁਣਨ ਨੂੰ ਮਿਲ ਰਹੇ ਨੇ, ਠੀਕ ਹੈ ਜੀ। ਤਾਂ ਹੁਣ ਦੇਖੋ ਇਹਦੇ ਵਿੱਚ ਕੀ ਹੈ ਵੀ ਇਸ ਹਾਈ ਸਪੀਡ ਇੰਟਰਨੈਟ ਦੀ ਮਦਦ ਦੇ ਨਾਲ ਹੀ ਤੁਸੀਂ Metaverse ਦੀ ਦੁਨੀਆ ਦੇ ਵਿੱਚ ਜਾ ਸਕਦੇ ਹੋਗੇ, ਠੀਕ ਹੈ ਜੀ। ਤੁਸੀਂ ਕਿਸੇ ਵੀ ਦੁਨੀਆ ਦੇ ਹਰ ਕੋਨੇ ਦੇ ਵਿੱਚ ਜਾ ਸਕਦੇ ਹੋਗੇ। ਅਸਲੀ 'ਚ ਕੁਝ ਨਹੀਂ ਹੈਗਾ, ਪਰ ਹਾਂ ਇੱਕ ਇਹੋ ਜਿਹਾ ਸੰਸਾਰ ਹੈਗਾ ਜਿਹਦੇ ਵਿੱਚ ਤੁਸੀਂ ਮੌਜੂਦ ਤਾਂ ਹੈਗੇ ਹੋ, ਪਰ ਤੁਸੀਂ ਫਿਜ਼ੀਕਲ ਤੌਰ ਤੇ ਮੌਜੂਦ ਜਿਹੜੇ ਉੱਥੇ ਨਹੀਂ ਹੈਗੇ। ਤਾਂ ਇਸ ਤਰ੍ਹਾਂ ਦੀ ਗੱਲ Metaverse ਜਿਹੜਾ ਕਰਦਾ ਹੈਗਾ। ਤੇ ਦੇਖੋ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਇਹਦੇ ਵਿੱਚ। ਇਹ ਕਹਿੰਦਾ ਵੀ Metaverse ਦੇ ਵਿੱਚ ਤੁਸੀਂ ਉਹਨਾਂ ਲੋਕਾਂ ਨੂੰ ਵੀ ਮਿਲ ਸਕਦੇ ਹੋ ਜਿਨ੍ਹਾਂ ਨੂੰ ਤੁਸੀਂ ਕਦੇ ਮਿਲੇ ਨਹੀਂ ਹੋਏ। ਤੁਸੀਂ ਹੁਣ ਕਿਹਨੂੰ ਨਹੀਂ ਮਿਲੇ ਹੋਏ? ਤੁਸੀਂ ਆਪਣੇ ਦਾਦੇ ਪੜਦਾਦੇ, ਠੀਕ ਹੈ, ਜਾਂ ਜਿਹੜੇ ਵਿਅਕਤੀ ਇਸ ਸੰਸਾਰ ਦੇ ਵਿੱਚ ਜੀਵਿਤ ਨਹੀਂ ਹੈਗੇ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ। ਹੁਣ ਗੱਲਬਾਤ ਤੁਸੀਂ ਕਿਵੇਂ ਕਰ ਸਕਦੇ ਹੋ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ 360 ਡਿਗਰੀ ਦਾ ਇੱਕ ਕਲੋਨ ਜਾਂ ਇੱਕ ਹੋਲੋਗ੍ਰਾਮ ਤਿਆਰ ਕੀਤਾ ਜਾਊਗਾ। ਉਸ ਹੋਲੋਗ੍ਰਾਮ ਦੀ ਮਦਦ ਦੇ ਨਾਲ ਤੁਸੀਂ ਇਸ ਵਰਚੁਅਲ ਸੰਸਾਰ ਦੇ ਵਿੱਚ ਆਪਣੇ ਉਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਸਕਦੇ ਹੋਗੇ ਜਿਹੜੇ ਲੋਕ ਤੁਹਾਨੂੰ ਕਦੇ ਮਿਲੇ ਨਹੀਂ ਹੈਗੇ ਜਾਂ ਜਿਹੜੇ ਲੋਕ ਇਸ ਸੰਸਾਰ ਦੇ ਵਿੱਚ ਜੀਵਿਤ ਨਹੀਂ ਹੈਗੇ। ਦੇਖੋ ਇਸ ਪ੍ਰਕਾਰ ਦੀ ਦੁਨੀਆ ਅੱਜ ਨਵਾਂ ਇੱਕ ਅਵਤਾਰ ਲੈਣ ਜਾ ਰਹੀ ਹੈ, ਇੱਕ ਨਵੀਆਂ ਚੀਜ਼ਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇਗੀਆਂ। ਤਾਂ ਹੈ ਨਾ ਹੈਰਾਨੀ ਵਾਲੀ ਗੱਲ ਦੇਖੋ ਇਹਦੇ ਵਿੱਚ, ਹਨਾ। ਤੇ Metaverse ਦੇ ਲਈ ਇੱਕ ਵਰਚੁਅਲ ਰਿਐਲਿਟੀ ਹੈਡਸੈਟ ਤੇ ਹਾਈ ਸਪੀਡ ਇੰਟਰਨੈਟ ਦੀ ਲੋੜ ਪੈਂਦੀ ਹੈ। ਇਸ ਤੋਂ ਬਿਨਾਂ ਤੁਸੀਂ ਇਸ ਚੀਜ਼ ਦਾ ਜਿਹੜਾ ਅਨੁਭਵ ਨਹੀਂ ਕਰ ਸਕਦੇ ਹੈਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਕਾਮਨ ਹੋ ਜਾਣਗੀਆਂ। ਤੇ ਜਿਵੇਂ ਅਸੀਂ ਅੱਜ ਕੱਲ੍ਹ ਫੋਨ ਦੇਣ ਤੋਂ ਬੱਚਿਆਂ ਨੂੰ ਰੋਕਦੇ ਆ ਨਾ, ਜਾਂ ਅਸੀਂ ਵੀ ਸਾਡਾ ਬੱਚਾ ਇਸ ਤਰ੍ਹਾਂ ਨਾ ਹੋਵੇ ਨਾ ਵੀ ਕਿਤੇ ਫੋਨ ਦੀ ਉਹਨੂੰ ਹੈਬਿਟ ਨਾ ਲੱਗ ਜੇ, ਪਰ ਤੁਸੀਂ ਇਹ ਕਲਪਨਾ ਕਰੋ ਵੀ ਜੇ ਕਿਤੇ ਇਸ ਤਰ੍ਹਾਂ ਦੀ ਹੈਬਿਟ ਬੱਚੇ ਨੂੰ ਪੈਂਦੀ ਹੈ ਤਾਂ ਫਿਰ ਅਸੀਂ ਕਿਹੜੇ ਪਾਸੇ ਜਾਵਾਂਗੇ, ਨਾ। ਤਾਂ ਇੱਕ ਅਜੀਬ ਜਿਹੀ ਸਾਡੇ ਵਾਸਤੇ ਇੱਕ ਨਵਾਂ ਜਿਹਾ ਇੱਕ ਸੰਸਾਰ ਡਿਵੈਲਪ ਹੋ ਰਿਹਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਤੁਸੀਂ ਦੇਖੋ ਵੀ ਸਪੀਡ ਤਾਂ ਇੰਟਰਨੈਟ ਦੀ ਵਧੂਗੀ ਵਧੂਗੀ। ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਬੜਾ ਕੰਮ ਹੋ ਰਿਹਾ ਦੁਨੀਆ ਦੇ ਵਿੱਚ, ਹਰ ਸੈਕਟਰ ਦੇ ਉੱਪਰ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਰੌਲਾ ਪੈ ਰਿਹਾ ਹੈਗਾ। ਬਹੁਤ ਸਾਰੀਆਂ ਜਿਹੜੀ ਕੰਟਰੀਜ਼ ਦੇ ਪ੍ਰੈਜ਼ੀਡੈਂਟ ਸੀ, ਪਿਛਲੇ ਲਾਸਟ ਮੰਥ ਦੇ ਵਿੱਚ ਉਹਨਾਂ ਦੀ ਮੀਟਿੰਗ ਹੋਈ ਸੀ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਜੇ ਦੁਨੀਆ ਦੇ ਵਿੱਚ ਆਉਂਦੀ ਹੈ ਹਰ ਸੈਕਟਰ ਦੇ ਵਿੱਚ ਤੇ ਉਹਦਾ ਵੱਡੇ ਲੈਵਲ ਤੇ ਪ੍ਰਭਾਵ ਕਿੰਨਾ ਪਊਗਾ। ਤਾਂ ਇਸੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਤੁਸੀਂ ਇੱਕ ਵਰਚੁਅਲ ਸੰਸਾਰ ਦੇ ਵਿੱਚ ਵੀ ਜਾ ਸਕਦੇ ਹੋ। ਪਿੱਛੇ ਜਿਹੇ Paytm company ਸੀ, Paytm company ਨੇ ਆਪਣੇ 10 ਤੋਂ ਲੈ ਕੇ 15% ਤੱਕ ਮੁਲਾਜ਼ਮਾਂ ਦੀ ਕਹਿੰਦੇ ਛਟਨੀ ਕਰਤੀ ਕੰਪਨੀ ਦੇ ਵਿੱਚੋਂ, ਵੀ ਕਹਿੰਦੇ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਆਪਣਾ ਕੰਮ ਚਲਾ ਲਾਂਗੇ, ਹਨਾ ਜੀ। ਤਾਂ ਹਰ ਸੈਕਟਰ ਦੇ ਉੱਪਰ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਅਸਰ ਉਹ ਦੇਖਣ ਨੂੰ ਸਾਨੂੰ ਮਿਲ ਰਿਹਾ ਹੈਗਾ। ਐਜੂਕੇਸ਼ਨ ਸੈਕਟਰ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਾਨੂੰ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਹਰ ਸੈਕਟਰ ਜਿਹੜਾ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਰਿਹਾ ਹੈਗਾ ਅੱਜ ਕੱਲ੍ਹ, ਠੀਕ ਹੈ ਜੀ।
ਤਾਂ ਇੱਕ ਸੰਸਾਰ ਹੈ ਬਈ, ਠੀਕ ਹੈ। ਤਾਂ ਦੇਖੋ ਇਹਦੇ ਵਿੱਚ ਕੀ ਹੁੰਦਾ ਵੀ ਇਸ ਦੇ ਵਿੱਚ ਤੁਸੀਂ ਆਪਣੀ ਪਿਕਚਰ ਬਣਾਉਣੀ ਹੈ ਜਾਂ ਇਸ ਸੰਸਾਰ ਦੇ ਵਿੱਚ ਤੁਸੀਂ ਜਾਣਾ ਹੈਗਾ, ਤਾਂ ਤੁਹਾਡੀ ਨਾ 360 ਡਿਗਰੀ ਸਕੈਨਿੰਗ ਕੀਤੀ ਜਾਂਦੀ ਹੈ। ਅੱਛਾ, ਫਿਰ ਤੁਸੀਂ ਮੰਨ ਲਓ ਕੋਈ ਪ੍ਰੋਡਕਟ ਤੁਸੀਂ ਖਰੀਦਣਾ ਹੈਗਾ, ਹਨਾ, ਮੰਨ ਲਓ ਤੁਸੀਂ ਇਸ ਸੰਸਾਰ ਦੇ ਵਿੱਚ ਐਂਟਰੀ ਕਰ ਗਏ, ਵਰਚੁਅਲ ਸੰਸਾਰ ਦੇ ਵਿੱਚ ਐਂਟਰੀ ਕਰ ਗਏ, ਤੇ ਤੁਸੀਂ ਤੁਹਾਨੂੰ ਰਸਤੇ 'ਚ ਕੋਈ ਦੁਕਾਨ ਦਿਖ ਗਈ, ਤੁਸੀਂ ਉਸ ਦੁਕਾਨ ਦੇ ਵਿੱਚ ਬੜੇ ਗੈਜਟ ਵਗੈਰਾ ਦੇਖੇ ਜੀ, ਕੋਈ ਮੰਨ ਲਓ ਤੁਹਾਨੂੰ ਪਸੰਦ ਆ ਗਿਆ ਜੀ, ਮੈਂ ਇੱਥੇ ਬਾਈਕ ਲੈਣੀ ਹੈ, ਮੈਂ ਆਪਣਾ ਸਕੂਟਰ ਲੈਣਾ, ਮੋਟਰਸਾਈਕਲ ਲੈਣਾ ਹੈਗਾ, ਹਨਾ, ਤਾਂ ਤੁਸੀਂ ਉਹਦੀ ਖਰੀਦੋ ਫਰੋਖਤ ਵੀ ਕਰ ਸਕਦੇ ਹੋ ਉੱਥੇ। ਤੇ ਜਦੋਂ ਤੁਸੀਂ ਖਰੀਦੋ ਫਰੋਖਤ ਉੱਥੇ ਕਰ ਲਈ, ਤਾਂ ਤੁਹਾਨੂੰ ਜਿਹੜਾ ਉਹਦਾ ਭੁਗਤਾਨ ਕਰਨਾ ਪੈਂਦਾ ਨਾ ਕ੍ਰਿਪਟੋ ਕਰੰਸੀ, ਜਿਹਨੂੰ ਅਸੀਂ ਡਿਜੀਟਲ ਕਰੰਸੀ, ਜਿਹੜੀ ਆਨਲਾਈਨ ਕਰੰਸੀ ਵਗੈਰਾ ਹੁੰਦੀਆਂ ਨੇ, ਇਹਨੂੰ ਕਿਸੇ ਸਰਕਾਰ ਵੱਲੋਂ ਹਜੇ ਤੱਕ ਮਾਨਤਾ ਪ੍ਰਾਪਤ ਨਹੀਂ ਹੈਗੀ, ਤਾਂ ਤੁਸੀਂ ਉਹਦਾ ਲੈਣ ਦੇਣ ਨਾ ਕ੍ਰਿਪਟੋ ਕਰੰਸੀ ਦੁਆਰਾ ਕਰ ਸਕਦੇ ਹੋ। ਤੇ ਜਿਹੜਾ ਉਹ ਤੁਸੀਂ ਖਰੀਦਦਾਰੀ ਉੱਥੇ ਕੀਤੀ ਹੈ ਨਾ, ਫਿਰ ਤੁਸੀਂ ਉਹਨੂੰ ਆਪਣਾ ਐਡਰੈਸ ਦਿਓਗੇ, ਭਾਈ ਵੀ ਮੇਰੇ ਐਡਰੈਸ ਤੇ ਵੀ ਇਹ ਸਮਾਨ ਘਰੇ ਭੇਜਤੀ, ਤਾਂ ਉਹ ਜਿਹੜਾ ਸਮਾਨ ਹੈ ਤੁਹਾਡੇ ਘਰ ਤੱਕ ਵੀ ਪਹੁੰਚਦਾ ਹੋ ਜਾਊਗਾ ਤੁਹਾਨੂੰ ਉਹ, ਠੀਕ ਹੈ। ਇਸ ਤਰ੍ਹਾਂ ਦੀ ਦੁਨੀਆ ਦੇਖੋ ਇੱਕ ਡਿਵੈਲਪ ਹੋ ਰਹੀ ਹੈ, ਨਵੀਂ ਇੱਕ ਦੁਨੀਆ, ਠੀਕ ਹੈ ਜੀ। ਤੇ I hope ਕਿ ਤੁਹਾਨੂੰ ਇਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਇਹ ਪਸੰਦ ਆਈ ਹੋਊਗੀ। ਤੇ ਮੈਂ ਇਸ ਬਾਰੇ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਸੀਗਾ ਵੀ ਦੁਨੀਆ ਦੇ ਵਿੱਚ ਕੀ ਕੀ ਬਦਲਾਅ ਆ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਿਸ ਕਿਸ ਪ੍ਰਕਾਰ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਊਗਾ। ਤਾਂ ਦੇਖੋ ਹੁਣ ਆਪਾਂ ਗੱਲ ਕਿੱਥੋਂ ਕਰੀ ਸੀ ਸ਼ੁਰੂ? ਆਪਾਂ ਗੱਲ ਕਰੀ ਸੀਗੀ ਵੀ virtual gang rape ਤੋਂ, ਵਰਚੁਅਲ ਜਿਹੜਾ ਦੁਸ਼ਕਰਮ ਹੋਇਆਗਾ ਆਨਲਾਈਨ, ਠੀਕ ਹੈ, ਇੱਕ ਪ੍ਰਕਾਰ ਦਾ। ਉਹਦੇ ਵਿੱਚ ਲੜਕੀ ਦੇ ਨਾਲ ਕੋਈ ਫਿਜ਼ੀਕਲ ਜ਼ਿਆਦਤੀ ਤਾਂ ਨਹੀਂ ਹੋਈ ਹੈਗੀ, ਪਰ ਕਿਉਂਕਿ ਜਦੋਂ ਤੁਸੀਂ ਇਸ ਸੰਸਾਰ ਦੇ ਵਿੱਚ ਪ੍ਰਵੇਸ਼ ਕਰ ਗਏ, ਉੱਥੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਹਰਕਤ ਕੀਤੀ ਜਾ ਰਹੀ ਹੈ, ਤਾਂ ਤੁਹਾਡੀ ਮਾਨਸਿਕ ਜਿਹੜੀ ਹੈ ਤੁਹਾਨੂੰ ਜਿਹੜੀ ਪ੍ਰਤਾੜਨਾ ਝੱਲਣੀ ਪਊਗੀ ਜਾਂ ਇਮੋਸ਼ਨਲ ਤੁਹਾਨੂੰ ਜਿਹੜਾ ਦੁੱਖ ਹੋਊਗਾ, ਉਹ ਕਿਤੇ ਵੀ ਫਿਜ਼ੀਕਲ ਦੁੱਖ ਤੋਂ ਜ਼ਿਆਦਾ ਹੁੰਦਾ ਹੈਗਾ। ਤਾਂ ਹੁਣ ਮੰਨ ਲਓ ਕਿਸੇ ਨੇ ਤੁਹਾਡੇ ਵਰਚੁਅਲ ਸੰਸਾਰ 'ਚ ਥੱਪੜ ਮਾਰਿਆ, ਠੀਕ ਹੈ ਜੀ, ਤਾਂ ਤੁਹਾਨੂੰ ਉੱਥੇ ਫੀਲ ਹੋਊਗਾ ਵੀ ਹਾਂ, ਫਿਜ਼ੀਕਲ ਤੌਰ ਤੇ ਭਾਵੇਂ ਤੁਹਾਨੂੰ ਫੀਲ ਨਾ ਹੋਵੇ, ਪਰ ਤੁਹਾਨੂੰ ਮਾਨਸਿਕ ਤੌਰ ਤੇ, ਇਮੋਸ਼ਨਲ ਤੌਰ ਤੇ ਤੁਹਾਨੂੰ ਜ਼ਰੂਰ ਫੀਲ ਹੋਊਗਾ ਵੀ ਯਾਰ ਮੇਰੇ ਉਸ ਬੰਦੇ ਨੇ ਥੱਪੜ ਮਾਰਿਆ ਸੀਗਾ, ਮੇਰੇ ਕਿਉਂ ਥੱਪੜ ਮਾਰਿਆ ਸੀ ਉਸਨੇ, ਹਨਾ। ਤਾਂ ਕਿਤੇ ਨਾ ਕਿਤੇ ਇਹ ਚੀਜ਼ ਬੜੀ ਸੋਚਣ ਵਾਲੀ ਗੰਭੀਰ ਗੱਲ ਹੈ, ਕਿਉਂਕਿ ਜਿਹੜੀ ਸਾਡੀ ਫਿਲਮ ਆਈ ਸੀ ਨਾ ਪਿੱਛੇ ਪੰਜਾਬੀ ਦੀ ਕਲੀ ਜੋਟਾ, ਤਾਂ ਉਹਦੇ ਵਿੱਚ ਵੀ ਇਹਨਾਂ ਨੇ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਕਿਤੇ ਨਾ ਕਿਤੇ ਫਿਜ਼ੀਕਲ ਚੋਟ ਦੇ ਨਾਲੋਂ ਜਿਹੜੀ ਇਮੋਸ਼ਨਲ ਚੋਟ ਹੁੰਦੀ ਹੈ ਤੇ ਮਾਨਸਿਕ ਜਿਹੜੀ ਚੋਟ ਹੁੰਦੀ ਹੈ ਨਾ, ਇਹ ਕਿਤੇ ਜ਼ਿਆਦਾ ਲੰਬੇ ਸਮੇਂ ਤੱਕ ਸਾਡੇ ਦਿਮਾਗ ਦੇ ਵਿੱਚ ਜਿਹੜੀ ਉਹ ਜਾਂ ਸਾਨੂੰ ਸਾਡੀ ਵਾਸਤੇ ਸਮੱਸਿਆ ਬਣ ਕੇ ਰਹਿੰਦੀ ਹੁੰਦੀ ਹੈ। ਤੇ ਹੁਣ ਬਈ ਲੋੜ ਹੈ ਇਸ ਚੀਜ਼ ਬਾਰੇ ਅਵੇਅਰ ਹੋਣ ਦੀ, ਕਿਉਂਕਿ ਅਸੀਂ ਬਦਲ ਰਹੇ ਸਮੇਂ ਦੇ ਅਨੁਸਾਰ ਜਿਹੜੀਆਂ ਨਵੀਆਂ ਨਵੀਆਂ ਟੈਕਨੋਲੋਜੀਜ਼ ਆ ਰਹੀਆਂ ਨੇ, ਉਹਨੂੰ ਅਸੀਂ ਰੋਕ ਤਾਂ ਨਹੀਂ ਸਕਦੇ ਹੈਗੇ, ਪਰ ਅਸੀਂ ਇਹਨੂੰ ਆਪਣੇ ਅਕੋਰਡਿੰਗ ਢਾਲ ਸਕਦੇ ਹਾਂ, ਇਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ। ਜਿਵੇਂ ਇਹਦੇ ਵਿੱਚ ਜਿਹੜੀ ਲੜਕੀ ਦੇ ਨਾਲ ਇਸ ਤਰ੍ਹਾਂ ਦਾ ਮਤਲਬ ਹੋਇਆ ਹੈਗਾ, ਤਾਂ ਉਹ ਜੇ ਚਾਹੁੰਦੀ ਤਾਂ ਇਸ ਤੋਂ ਬਚ ਸਕਦੀ ਸੀਗੀ। ਹੁਣ ਬਚ ਕਿਵੇਂ ਸਕਦੀ ਸੀ ਇਸ ਤੋਂ ਬਈ ਉਹ? ਤਾਂ ਉਹ ਇਸ ਤਰੀਕੇ ਨਾਲ ਬਚ ਸਕਦੀ ਸੀ ਵੀ ਤੁਹਾਡੇ ਕੋਲ ਇਹਦੇ ਵਿੱਚ ਇੱਕ ਆਪਸ਼ਨ ਹੈ, ਮੈਂ ਕਾਫੀ ਡਿਟੇਲ ਨਾਲ ਇਹਦੇ ਵਿੱਚ ਦੇਖਿਆ ਸੀ ਵੀ ਤੁਹਾਡੇ ਕੋਲ ਆਪਸ਼ਨ ਹੁੰਦੀ ਹੈ Metaverse ਦੇ ਵਿੱਚ ਵੀ ਤੁਸੀਂ ਜੇ ਤੁਸੀਂ ਕਿਸੇ ਵਿਅਕਤੀ ਨੂੰ ਹੋਰ ਨੂੰ ਅਲਾਉ ਨਹੀਂ ਕਰਦੇ ਹੈਗੇ ਵੀ ਉਹ ਮੇਰੇ ਨਾਲ ਆ ਕੇ ਮਤਲਬ ਇਸ ਤਰ੍ਹਾਂ ਦਾ ਕਰੇ, ਜਾਂ ਤੁਸੀਂ ਕੋਈ ਇਸ ਤਰ੍ਹਾਂ ਉਹਦੇ ਵਿੱਚ ਇੱਕ ਬਟਨ ਹੁੰਦੇ ਨੇ ਇਸ ਪ੍ਰਕਾਰ ਦੇ, ਤੁਸੀਂ ਉਹਨੂੰ ਉੱਥੇ ਉਹਨੂੰ ਤੁਸੀਂ ਅਲਾਉ ਨਾ ਕਰੋ, ਠੀਕ ਹੈ, ਫਿਰ ਤੁਹਾਡੇ ਨਾਲ ਇਸ ਤਰ੍ਹਾਂ ਦਾ ਕੋਈ ਵਾਕਿਆ ਨਹੀਂ ਹੋ ਸਕਦਾ ਜਾਂ ਤੁਹਾਡੇ ਨਾਲ ਕੋਈ ਗੱਲਬਾਤ ਉੱਥੇ ਨਹੀਂ ਕਰ ਸਕਦਾ ਹੈਗਾ, ਠੀਕ ਹੈ। ਤਾਂ ਉਹਦੇ ਵਿੱਚ ਬੜੀਆਂ ਪਾਬੰਦੀਆਂ ਵੀ ਲੱਗੀਆਂ ਹੁੰਦੀਆਂ ਨੇ, ਤਾਂ ਇਸ ਤਰ੍ਹਾਂ ਥੋੜੀ ਸਮਝਦਾਰੀ ਦੀ ਲੋੜ ਹੁੰਦੀ ਹੈ ਉੱਥੇ ਜਾ ਕੇ। ਤੇ ਦੂਸਰੇ ਪਾਸੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਪ੍ਰਕਾਰ ਦੇ ਇਸ ਤਰ੍ਹਾਂ ਦੇ ਤੁਹਾਨੂੰ ਆਨਲਾਈਨ ਜਿਹੜੇ ਸਾਨੂੰ ਇਸ ਤਰ੍ਹਾਂ ਦੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਤਾਂ ਬਈ ਇਹ ਸਰਕਾਰਾਂ ਦੇ ਵਾਸਤੇ ਵੀ ਇੱਕ ਬਹੁਤ ਵੱਡੀ ਸਮੱਸਿਆ ਹੈਗੀ। ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਵੀ ਗੱਲ ਕੀਤੀ ਸੀ ਪਿੱਛੇ ਕੁਝ ਦਿਨਾਂ ਪਹਿਲਾਂ। ਤਾਂ ਇਹਦੇ ਬਾਰੇ ਸਾਡੇ ਕਿਉਂਕਿ ਨਵੇਂ ਲਾਜ਼ ਤਾਂ ਹੈ ਨਹੀਂਗੇ, ਤਾਂ ਨਵੇਂ ਨਵੇਂ ਕਾਨੂੰਨ ਬਣਾਉਣ ਦੀ ਲੋੜ ਵੀ ਹੈਗੀ ਵੀ ਸਾਨੂੰ, ਹਨਾ, ਵੀ ਮੰਨ ਲਓ ਤੁਹਾਡੇ ਨਾਲ ਇਸ ਤਰ੍ਹਾਂ ਦਾ ਕੋਈ ਵਾਕਿਆ ਹੋ ਜਾਂਦਾ ਹੈਗਾ, ਫਿਰ ਤੁਸੀਂ ਕਿਹੜੇ ਕਾਨੂੰਨ ਦੇ ਤਹਿਤ ਉਸ ਵਿਅਕਤੀ ਨੂੰ ਸਜ਼ਾ ਦਿਓਗੇ, ਜਾਂ ਕੀ ਉਹਨੂੰ ਵਰਚੁਅਲ ਸਜ਼ਾ ਦਿੱਤੀ ਜਾਊਗੀ ਜਾਂ ਉਹਨੂੰ ਫਿਜ਼ੀਕਲ ਤੌਰ ਤੇ ਸਜ਼ਾ ਦਿੱਤੀ ਜਾਊਗੀ। ਠੀਕ ਹੈ ਜੀ। ਤਾਂ ਮੈਂ ਤੁਹਾਡੇ ਕੋਲ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਸੀਗਾ ਤੇ I hope ਕਿ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਊਗੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਆਪਣੇ ਸਾਥੀ ਮਿੱਤਰਾਂ ਤੱਕ ਇਹਨੂੰ ਜ਼ਰੂਰ ਸ਼ੇਅਰ ਕਰਿਓ ਤੇ ਦੱਸਿਓ ਵੀ ਇਸ ਪ੍ਰਕਾਰ ਦੀ ਇੱਕ ਦੁਨੀਆ ਜਿਹੜੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਡਿਵੈਲਪ ਹੋ ਰਹੀ ਹੈ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਤੇ ਇਸ ਤੋਂ ਬਚਣ ਦੀ ਲੋੜ ਹੈ। ਤੇ ਆਪਣੇ ਸਾਥੀ ਮਿੱਤਰਾਂ ਨੂੰ ਜ਼ਰੂਰ ਅਵੇਅਰ ਕਰਿਓ ਤੇ I hope ਕਿ ਅੱਜ ਦੀ ਜਾਣਕਾਰੀ ਤੁਹਾਨੂੰ ਬੈਟਰ ਹੋਊਗੀ। Thank you very much. ਮਿਲਦੇ ਹਾਂ ਇੱਕ ਨਵੀਂ ਤਰ੍ਹਾਂ ਦੀ ਜਾਣਕਾਰੀ ਦੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।